YouTube ਦੇ ਮਾਧਿਅਮ ਰਾਹੀਂ ਸਾਡੇ ਨਾਲ ਜੁੜੇ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਹੈ ਆਪਣੇ ਵਧੀਆ ਕੁਆਲਿਟੀ ਦੇ ਸੋਲਰ ਸਿਸਟਮ ਤੇ ਚੰਗੀ ਸਰਵਿਸ ਕਰਕੇ। ਸੋਲਰ ਸਬਮਰਸੀਬਲ ਤੇ ਸੋਲਰ ਮੋਨੋਬਲਾਕ ਪੰਪਾਂ ਦੇ ਵਿੱਚ ਸਾਡਾ ਇੱਕ ਵੱਖਰਾ ਨਾਮ ਹੈ। ਆਪਾਂ ਵਧੀਆ ਕੁਆਲਿਟੀ ਦੇ A grade quality ਦੇ ਸੋਲਰ ਪੰਪ ਇੰਸਟਾਲ ਕਰੀਦੇ ਨੇ। B grade, C grade quality ਦੇ ਵਿੱਚ ਅਸੀਂ ਕਦੇ ਵੀ ਡੀਲ ਨਹੀਂ ਕਰਦੇ। ਸਾਡੀ ਕੋਸ਼ਿਸ਼ ਰਹਿੰਦੀ ਏ ਅਸੀਂ ਕਿਸਾਨ ਵੀਰ ਨੂੰ ਚੰਗੀ ਕੁਆਲਿਟੀ ਪ੍ਰੋਵਾਈਡ ਕਰਵਾਈਏ ਤੇ ਵਧੀਆ ਸਰਵਿਸ ਪ੍ਰੋਵਾਈਡ ਕਰਵਾਈਏ। ਤੁਹਾਡੀ ਮੋਬਾਈਲ ਸਕਰੀਨ ਤੇ ਚੱਲਦਾ ਹੋਇਆ ਜਿਹੜਾ ਤੁਸੀਂ ਸੋਲਰ ਪੰਪ ਵੇਖਦੇ ਪਏ ਹੋ, ਇਹ ਮਾਨਸਾ ਡਿਸਟ੍ਰਿਕਟ ਦਾ ਸੋਲਰ ਪੰਪ ਏ। ਕਿਸੇ ਹੋਰ ਫਰਮ ਦੁਆਰਾ ਲਾਇਆ ਗਿਆ ਸੀ। 1.5 ਸਾਲ ਤੋਂ, ਲਗਭਗ ਸਾਲ ਡੇਢ ਸਾਲ ਤੋਂ ਇਹ ਕਿਸਾਨ ਵੀਰ ਕਾਫੀ ਖੱਜਲ ਹੁੰਦਾ ਪਿਆ ਸੀ। ਜਦੋਂ ਇਹ ਸੋਲਰ ਸਿਸਟਮ ਇੰਸਟਾਲ ਹੋਇਆ ਸੀ, ਉਸ ਟਾਈਮ ਤੇ ਵੀ ਕਿਸਾਨ ਵੀਰ ਨੇ ਸਾਡੇ ਨਾਲ ਸੰਪਰਕ ਕੀਤਾ ਸੀ, ਕਿਉਂਕਿ ਉਦੋਂ ਵੀ ਇਹਨਾਂ ਦਾ ਸੋਲਰ ਸਹੀ ਤਰੀਕੇ ਨਾਲ ਨਹੀਂ ਸੀ ਚੱਲਿਆ। ਪਰ ਇਹਨਾਂ ਨੇ ਸਿਰਫ ਪੈਰਾਮੀਟਰ ਸੈਟਿੰਗ ਕਰਵਾ ਕੇ ਥੋੜ੍ਹਾ ਬਹੁਤ ਜਿੰਨਾ ਵੀ ਇਹਨਾਂ ਦੀ ਪਰਫਾਰਮੈਂਸ ਬਣੀ, ਇਹਨਾਂ ਨੇ ਸਾਡੇ ਤੋਂ ਚਲਵਾ ਲਿਆ ਸੀ। ਪਰ ਜਿਸ ਫਰਮ ਨੇ ਲਾਇਆ ਸੀ, ਉਹ ਸਰਵਿਸ ਨਹੀਂ ਸੀ ਪ੍ਰੋਵਾਈਡ ਕਰਵਾ ਪਾਏ। ਉਸ ਤੋਂ ਬਾਅਦ ਇਹਨਾਂ ਨੇ ਇੱਕ ਜਨਰੇਟਰ ਲਿਆਂਦਾ, ਉਹ 'ਤੇ ਵੀ ਖਰਚਾ ਕੀਤਾ, ਕਿਉਂਕਿ ਸੋਲਰ ਜਿਹੜਾ ਹੈ ਉਹ ਚੱਲਦਾ ਨਹੀਂ ਸੀ ਸਹੀ ਤਰੀਕੇ ਨਾਲ। 7.5 ਹਾਰਸ ਪਾਵਰ ਦੀ ਹੁਣ ਇੱਥੇ ਨੈਸਾ ਕੰਪਨੀ ਦੀ ਮੋਟਰ ਪਾਈ ਹੈ। ਦੋ ਮੋਟਰਾਂ ਪਹਿਲਾਂ ਬਦਲ ਚੁੱਕੇ ਸਨ, ਉਸ ਤੋਂ ਬਾਅਦ ਤੀਜੀ ਮੋਟਰ ਇਹਨਾਂ ਦੀ ਨੈਸਾ ਦੀ ਹੈ। ਅਸੀਂ ਇੱਕ ਸਾਲ ਪਹਿਲਾਂ, ਸਵਾ ਸਾਲ ਪਹਿਲਾਂ ਵੀ ਇਹਨਾਂ ਨੂੰ ਇਹ ਸਲਾਹ ਦਿੱਤੀ ਸੀ ਵੀ ਤੁਸੀਂ ਨੈਸਾ ਮੋਟਰ ਪਾ ਲਵੋ, ਤੁਹਾਡੇ ਇਸੇ ਸਿਸਟਮ ਤੇ ਬਹੁਤ ਵਧੀਆ ਪਰਫਾਰਮੈਂਸ ਬਣ ਜਾਏਗੀ। ਪਰ ਕਿਸੇ ਕਾਰਨ ਕਰਕੇ ਕਿਸਾਨ ਵੀਰ ਨੇ ਉਸ ਟਾਈਮ ਤੇ ਮੋਟਰ ਨਹੀਂ ਪਰਚੇਜ਼ ਕੀਤੀ। ਹੁਣ ਇਹਨਾਂ ਦੇ ਇੱਕ ਗੁਆਂਢੀ ਨੇ ਪਹਿਲਾਂ ਮੋਟਰ ਪਰਚੇਜ਼ ਕੀਤੀ। ਉਸ ਮੋਟਰ ਦੀ ਜਿਹੜੀ 5 ਹਾਰਸ ਪਾਵਰ ਦੀ ਤੁਹਾਨੂੰ ਪਹਿਲਾਂ ਵੀ ਇੱਕ ਬਰੇ ਪਿੰਡ ਦੀ ਵੀਡੀਓ ਵਿਖਾਈ ਏ, ਉਹ 5 ਹਾਰਸ ਪਾਵਰ ਦੀ ਮੋਟਰ ਦੀ ਪਰਫਾਰਮੈਂਸ ਵੇਖ ਕੇ ਇਸ ਕਿਸਾਨ ਵੀਰ ਨੇ ਇਹ 7.5 ਹਾਰਸ ਪਾਵਰ ਦੀ ਨੈਸਾ ਦੀ ਮੋਟਰ ਪਰਚੇਜ਼ ਕੀਤੀ ਤੇ ਪਰਫਾਰਮੈਂਸ ਤੁਹਾਡੇ ਸਾਹਮਣੇ ਵੇ। ਜਿਵੇਂ ਦਾ ਧੁੱਪ ਦਾ ਮੌਸਮ ਹੈ, ਜਿਵੇਂ ਬੱਦਲਵਾਈ ਦਾ ਮੌਸਮ ਹੈ ਜਾਂ ਧੁੱਪ ਆਉਂਦੀ ਹੈ, ਉਸ ਹਿਸਾਬ ਨਾਲ ਇਹ ਮੋਟਰ ਪਾਣੀ ਕੱਢਦੀ ਏ। ਜੇ ਧੁੱਪ ਘਟਦੀ ਏ ਤੇ ਪਾਣੀ ਘਟਾ ਜਾਂਦੀ ਏ, ਪਰ ਟ੍ਰਿਪ ਨਹੀਂ ਹੁੰਦੀ ਜਾਂ ਫਿਰ ਬਿਲਕੁਲ ਪਾਣੀ ਕੱਢਣਾ ਬੰਦ ਨਹੀਂ ਕਰਦੀ। ਲਗਭਗ 25 ਫ੍ਰੀਕੁਐਂਸੀ ਤੇ ਪਾਣੀ ਕੱਢਣਾ ਸਟਾਰਟ ਕਰ ਦਿੰਦੀ ਏ ਤੇ 47 47 ਫ੍ਰੀਕੁਐਂਸੀ ਤੱਕ ਇਹ ਕੰਮ ਕਰਦੀ ਹੈ। ਇਸ ਟਾਈਮ ਵੀ 46 47 ਦੇ ਲਾਗੇ ਤਾਗੇ ਫ੍ਰੀਕੁਐਂਸੀ ਚੱਲਦੀ ਪਈ ਏ। ਪਰਫਾਰਮੈਂਸ ਪੂਰਾ ਵਧੀਆ ਪ੍ਰੈਸ਼ਰ ਦਾ ਪਾਣੀ ਹੈ, ਸੋਹਣਾ ਪਾਣੀ ਬਣ ਗਿਆ। ਕਿਸਾਨ ਵੀਰ ਬਹੁਤ ਖੁਸ਼ ਹੈ। ਤੁਹਾਡੇ ਵੀ ਕੋਈ ਸੋਲਰ ਸਿਸਟਮ ਲੱਗਾ ਏ, ਤੁਹਾਡਾ ਸੋਲਰ ਪੰਪ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ, ਬੱਦਲਵਾਈ 'ਚ ਬਹੁਤ ਜ਼ਿਆਦਾ ਟ੍ਰਿਪ ਹੁੰਦਾ ਹੈ, ਸਿਰਫ ਦੁਪਹਿਰ ਵੇਲੇ ਹੀ ਚੱਜ ਨਾਲ ਚੱਲਦਾ, ਇਸ ਤੋਂ ਬਿਨਾਂ ਉਹ ਸਹੀ ਤਰੀਕੇ ਨਾਲ ਨਹੀਂ ਚੱਲਦਾ ਜਾਂ ਡਰਾਈਵ 'ਚ ਕੋਈ ਦਿੱਕਤ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਕੋਈ ਵੀ ਸੋਲਰ ਡਰਾਈਵ ਖਰੀਦਣ ਵਾਸਤੇ ਤੇ ਕੋਈ ਵੀ ਸੋਲਰ ਮੋਟਰ ਖਰੀਦਣ ਵਾਸਤੇ 3 ਹਾਰਸ ਪਾਵਰ ਤੋਂ ਲੈ ਕੇ 50 ਹਾਰਸ ਪਾਵਰ ਤੱਕ ਦੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵਧੀਆ ਏ ਗ੍ਰੇਡ ਕੁਆਲਿਟੀ ਦਾ ਸੋਲਰ ਸਿਸਟਮ ਲਗਵਾਉਣ ਵਾਸਤੇ ਤੁਸੀਂ ਸਾਡੇ ਨੰਬਰ 9814571211 ਤੇ ਸੰਪਰਕ ਕਰ ਸਕਦੇ ਹੋ। ਸੋਲਰ ਨਾਲ ਰਿਲੇਟਡ ਬਹੁਤ ਸਾਰੀਆਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.